ਫੇਰ ਚਿੱਠੀ ਲਿਖੇ ਰਾਜਾ ਵਿਜੇਗੜ੍ਹ ਦਾ, ਰਾਜਾ ਵਿਜੇਗੜ੍ਹ ਦਾ। ਖੋ ਦਿਆਂ ਤੁਖਮ ਜੀ ਤੂੰ ਮਾਰੀ ਜੜ ਦਾ, ਖੋ ਦਿਆਂ ਤੁਖਮ ਜੀ ਤੂੰ ਮਾਰੀ ਜੜ ਦਾ। ਕਾਹਨੂੰ ਐਵੇਂ ਗੱਲਾਂ ਕਰਦਾ ਨਕਾਰੀਆਂ, ਤੂੰ ਕਰਦਾ ਨਕਾਰੀਆਂ। ਮੁੜ ਜੂ ਪਛਾਂ ਦੇ ਤਮਾਮ ਨਾਰੀਆਂ, ਮੁੜ ਜੂ ਪਛਾਂ ਦੇ ਤਮਾਮ ਨਾਰੀਆਂ। ਡੂਮ ਜੇ ਡਰਾਵੇ ਨਾ ਡਰਨ ਸੂਰਮੇ, ਨਾ ਡਰਨ ਸੂਰਮੇ। ਇਹ ਤਾਂ ਗੱਲ ਮਸ਼ਹੂਰ ਦੂਰ ਦੂਰ ਮੇ, ਇਹ ਤਾਂ ਗੱਲ ਮਸ਼ਹੂਰ ਦੂਰ ਦੂਰ ਮੇ। ਇੱਕ ਵੀ ਨਾ ਲੈਣੀ ਮੈਂ ਲਿਜਾਊਂ ਸਾਰੀਆਂ, ਮੈਂ ਲਿਜਾਊਂ ਸਾਰੀਆਂ। ਮੁੜ ਜੂ ਪਛਾਂ ਦੇ ਤਮਾਮ ਨਾਰੀਆਂ, ਮੁੜ ਜੂ ਪਛਾਂ ਦੇ ਤਮਾਮ ਨਾਰੀਆਂ। ਨਹੀਂ ਜ਼ੋਰ ਆਪ ਦਾ ਲਗਾ ਲੈ ਰੱਜ ਕੇ, ਤੂੰ ਲਗਾ ਲੈ ਰੱਜ ਕੇ। ਪੀਏ ਤੇਰੇ ਖੂਨ ਕੋ ਹੁਣੇ ਹੀ ਰੱਜ ਕੇ, ਪੀਏ ਤੇਰੇ ਖੂਨ ਕੋ ਹੁਣੇ ਹੀ ਰੱਜ ਕੇ। ਮਾਸ ਦੀਆਂ ਲਈਏ ਰਿੰਨ ਤਰਕਾਰੀਆਂ ਜੀ, ਰਿੰਨ ਤਰਕਾਰੀਆਂ। ਮੁੜ ਜੂ ਪਛਾਂ ਦੇ ਤਮਾਮ ਨਾਰੀਆਂ, ਮੁੜ ਜੂ ਪਛਾਂ ਦੇ ਤਮਾਮ ਨਾਰੀਆਂ। ਦੇ ਕੇ ਫੌਜ ਤੋਰ ਪਹਿਲਾਂ ਜਾਨੀ ਚੋਰ ਨੂੰ, ਪਹਿਲਾਂ ਜਾਨੀ ਚੋਰ ਨੂੰ। ਦੇਖ ਲਵਾਂ ਉਸ ਦੇ ਡਬਲ ਜ਼ੋਰ ਨੂੰ, ਉਹ ਦੇਖ ਲਵਾਂ ਉਸ ਦੇ ਡਬਲ ਜ਼ੋਰ ਨੂੰ। ਲੋਕਾਂ ਦੀਆਂ ਫਿਰੇ ਭੰਨਦਾ ਅਟਾਰੀਆਂ, ਉਹ ਭੰਨਦਾ ਅਟਾਰੀਆਂ। ਮੁੜ ਜੂ ਪਛਾਂ ਦੇ ਤਮਾਮ ਨਾਰੀਆਂ, ਮੁੜ ਜੂ ਪਛਾਂ ਦੇ ਤਮਾਮ ਨਾਰੀਆਂ। ਹੋਰ ਜਿਹੜੇ ਤੇਰੇ ਸੂਰਮੇ ਮੈਦਾਨ ਕੇ, ਸੂਰਮੇ ਮੈਦਾਨ ਕੇ, ਉਹ ਵੀ ਦੇਣ ਹੁਣ ਦਖਲਾਈ ਆਣ ਕੇ, ਉਹ ਵੀ ਦੇਣ ਹੁਣ ਦਖਲਾਈ ਆਣ ਕੇ। ਹੁਣੇ ਖੂਨ ਸੰਗ ਡੱਕਣ ਕਿਆਰੀਆਂ, ਮੈਂ ਡੱਕਣ ਕਿਆਰੀਆਂ। ਮੁੜ ਜੂ ਪਛਾਂ ਦੇ ਤਮਾਮ ਨਾਰੀਆਂ, ਉਹ ਮੁੜ ਜੂ ਤਮਾਮ ਦੇ ਤਮਾਮ ਨਾਰੀਆਂ।
ਦੂਸਰੇ ਜਨਮ ਜਾਇਓ ਅਜਮੇਰ ਕੋ, ਜਾਇਓ ਅਜਮੇਰ ਕੋ, ਦੁਨੀਆ 'ਚ ਤੁਸੀਂ ਪਾ ਲਿਆ ਅੰਧੇਰ ਕੋ, ਉਹ ਦੁਨੀਆ 'ਚ ਤੁਸੀਂ ਪਾ ਲਿਆ ਅੰਧੇਰ ਕੋ। ਆਖਦਾ ਕਿਸ਼ੋਰ ਚੰਦ ਕੋ ਕਰਾਰੀਆਂ, ਚੰਦ ਕੋ ਕਰਾਰੀਆਂ, ਮੁੜ ਜੂ ਪਿਛਾਂ ਦੇ ਤਮਾਮ ਨਾਰੀਆਂ, ਉਹ ਮੁੜ ਜੂ ਪਿਛਾਂ ਦੇ ਤਮਾਮ ਨਾਰੀਆਂ।